ਕੀ ਕਹਿਣਾ ਚਾਹੁੰਦੇ ਹੋ?
ਖੁਸ਼ੀ ਦਾ ਮਾਹੌਲ ਹੈ, ਖੁਸ਼ੀ ਮਨਾ ਰਹੇ ਹਾਂ। ਸਾਡੇ ਮਾਣਯੋਗ ਮੇਰੇ ਕੁਲੀਗ, ਸਾਡੇ ਪੰਜਾਬ ਦੇ ਜਿਹੜੇ ਸਾਡੇ ਕਿਸਾਨ ਸੈੱਲ ਦੇ ਪ੍ਰਧਾਨ ਨੇ ਖਹਿਰਾ ਜੀ, ਉਹਨਾਂ ਦੇ ਆਦੇਸ਼ਾਂ ਦੇ ਮੁਤਾਬਕ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਬੋਬੀ ਸੈਣੀ ਜੀ, ਉਹਨਾਂ ਨੇ ਅੱਗੇ ਟੀਮ ਜਿਹੜੀ ਬਣਾਈ ਹੈ, ਜਿਸ ਤਰ੍ਹਾਂ ਮੁੰਡਾ ਸਾਡਾ ਤਾਰਾਗੜ੍ਹ ਬਲਾਕ ਤੋਂ ਗੁਰਜੀਤ ਸਿੰਘ ਔਰ ਸਰਨਾ ਬਲਾਕ ਤੋਂ ਬੰਟੀ ਜੀ ਮੇਰਾ ਛੋਟਾ ਭਰਾ, ਇਹਨਾਂ ਨੂੰ ਕਿਸਾਨ ਸੈੱਲ ਦੇ ਬਲਾਕਾਂ ਦੇ ਪ੍ਰਧਾਨ ਲਾਇਆ ਗਿਆ। ਔਰ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਤੇ ਮੇਰੀ ਪਾਰਟੀ ਵੱਲੋਂ ਇਹਨਾਂ ਦੋਨਾਂ ਬਲਾਕ ਦੇ ਪ੍ਰਧਾਨਾਂ ਨੂੰ ਲੱਖ ਲੱਖ ਵਧਾਈ ਹੈ। ਔਰ ਬਾਬੇ ਨਾਨਕ ਦੇ ਅੱਗੇ ਮੇਰੀ ਪ੍ਰਾਰਥਨਾ ਹੈ ਕਿ ਦੋਨਾਂ ਪ੍ਰਧਾਨਾਂ ਦੇ ਉੱਤੇ ਬਾਬੇ ਨਾਨਕ ਦੀ ਮਿਹਰ ਬਣੀ ਰਵੇ, ਇਹ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਕਰਨ ਔਰ ਸਾਡੀ ਕਾਂਗਰਸ ਪਾਰਟੀ ਨੂੰ ਹੋਰ ਬੁਲੰਦੀਆਂ ਤੇ ਲੈ ਕੇ ਜਾਣ। ਇਸ ਕਰਕੇ ਟੀਮ ਜਿਹੜੀ ਬਣਾਈ ਗਈ ਹੈ। ਔਰ ਤੁਹਾਡੇ ਇਸ ਚੈਨਲ ਦੇ ਰਾਹੀਂ ਮੈਂ ਸਾਰੇ ਹੀ ਜਿਹੜੇ ਸਾਡੇ ਅਹੁਦੇਦਾਰ ਨੇ, ਉਹਨਾਂ ਨੂੰ ਮੈਂ ਗੱਲ ਕਹਿਣਾ ਚਾਹੁੰਦਾ, ਜਿਹੜੇ ਜਿਹੜੇ ਵੀ ਅਹੁਦੇਦਾਰ ਨੇ, ਜਿਸਲੇ ਪਾਰਟੀ ਨੂੰ ਜ਼ਰੂਰਤ ਪੈਂਦੀ ਹੈ, ਜ਼ਿਲ੍ਹੇ ਲੈਵਲ ਦੇ ਉੱਤੇ ਕਿਤੇ ਧਰਨਾ ਦੇਣਾ ਪੈਂਦਾ ਹੈ, ਸਟੇਟ ਲੈਵਲ 'ਤੇ ਧਰਨਾ ਦੇਣਾ ਪੈਂਦਾ ਹੈ, ਸੈਂਟਰ ਲੈਵਲ 'ਤੇ ਧਰਨਾ ਦੇਣਾ ਪੈਂਦਾ ਹੈ, ਤੇ ਵੱਧ ਤੋਂ ਵੱਧ ਤੁਹਾਡੀ ਡਿਊਟੀ ਹੈ, ਵੱਧ ਤੋਂ ਵੱਧ ਆਪਣੇ ਬੰਦੇ ਲੈ ਕੇ ਆਓ। ਔਰ ਵੱਧ ਤੋਂ ਵੱਧ ਤੁਸੀਂ ਜਿੱਦਾਂ ਬਲਾਕਾਂ ਦੇ ਪ੍ਰਧਾਨ ਬਣੇ ਹੋ, ਤੁਸੀਂ ਅੱਗੇ ਆਪਣੀ ਟੀਮ ਜਿਹੜੀ ਹੈ ਤਿਆਰ ਕਰੋ। ਆਉਣ ਵਾਲੇ ਇਲੈਕਸ਼ਨ ਸੰਮਤੀ, ਜ਼ਿਲ੍ਹਾ ਪਰਿਸ਼ਦ, ਸਰਪੰਚ, ਤੁਹਾਡੇ ਸਾਰਿਆਂ ਅੱਗੇ ਮੇਰੀ ਬੇਨਤੀ ਹੈ, ਤਗੜੇ ਹੋ ਕੇ ਆਪਣੇ ਪਾਰਟੀ ਦੇ ਵੱਧ ਤੋਂ ਵੱਧ ਸਰਪੰਚ ਬਣਾਓ, ਵੱਧ ਤੋਂ ਵੱਧ ਸੰਮਤੀ ਦੇ ਜ਼ਿਲ੍ਹਾ ਪਰਿਸ਼ਦ ਬਣਾਓ। ਇਹ ਜਿਹੜੀ ਸਰਕਾਰ ਬਣੀ ਹੈ ਲੁਟੇਰਿਆਂ ਦੀ ਸਰਕਾਰ, ਔਰ ਕੋਈ ਵੀ ਬੰਦਾ ਆਪਣੇ ਆਪ ਨੂੰ ਸੇਫ ਨਹੀਂ ਸਮਝ ਰਿਹਾ ਸਰਕਾਰ ਦੇ ਵਿੱਚ। ਅੱਜ ਅਸੀਂ ਧਰਨਾ ਵੀ ਇਸੇ ਕਰਕੇ ਦਿੱਤਾ ਉੱਥੇ ਡਿਪਟੀ ਲੈਵਲ ਦੇ, ਪੂਰੇ ਪੰਜਾਬ ਦੇ ਵਿੱਚ ਧਰਨੇ, ਬਲਾਕਾਂ ਲੈਵਲ ਤੇ ਧਰਨੇ ਹੋਏ ਨੇ। ਔਰ ਇਹ ਸੁੱਤੀ ਹੋਈ ਕੁੰਭਕਰਨ ਨੀਂਦ ਜਿਹੜੀ ਸਰਕਾਰ ਸੁੱਤੀ ਨੂੰ ਉਠਾਲਣ ਲਈ ਇਹ ਤਾਂ ਹੀ ਬਲਾਕਾਂ ਦੇ ਪ੍ਰਧਾਨ ਵੱਖਰੇ ਵੱਖਰੇ ਜਿਹੜੀਆਂ ਸਾਡੀਆਂ ਟੀਮਾਂ ਨੇ ਉਹ ਬਣਾਏ ਜਾ ਰਹੇ ਨੇ ਆਪਣੀ ਪਾਰਟੀ ਦੀ ਮਜ਼ਬੂਤੀ ਲਈ। ਮੇਰੇ ਵੱਲੋਂ ਫੇਰ ਇਹਨਾਂ ਨੂੰ ਲੱਖ ਲੱਖ ਵਧਾਈ ਹੈ। ਜੈ ਹਿੰਦ।
ਅਹੁਦਾ ਦਿੱਤਾ ਗਿਆ ਬਲਾਕ ਪ੍ਰਧਾਨ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਾਂਗਰਸ ਪਾਰਟੀ ਦਾ ਔਰ ਰਾਹੁਲ ਗਾਂਧੀ ਜੀ ਦਾ ਔਰ ਪ੍ਰਿਯੰਕਾ ਗਾਂਧੀ ਜੀ ਦਾ ਔਰ ਖਹਿਰਾ ਸਾਹਿਬ ਜੀ ਦਾ ਔਰ ਸਾਡੇ ਵਿਧਾਇਕ ਸ੍ਰੀ ਜੋਗਿੰਦਰਪਾਲ ਜੀ ਐਮਐਲਏ ਜੀ ਦਾ ਮੈਂ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਜੋ ਵੀ ਇਹਨਾਂ ਨੇ ਸਾਡੀਆਂ ਡਿਊਟੀਆਂ ਲਾਈਆਂ ਆ, ਅਸੀਂ ਮਨੋਂ ਤਨੋਂ ਲਾ ਕੇ ਜ਼ੋਰ ਆਪਾਂ ਨਿਭਾਵਾਂਗੇ।
ਪ੍ਰਧਾਨ ਚੁਣਿਆ ਗਿਆ, ਪਾਰਟੀ ਦਾ ਬੜਾ ਬੜਾ ਅਹੁਦਾ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਮੈਂ ਸਰ ਇਹੀ ਕਹਿਣਾ ਚਾਹੁੰਦਾ ਕਿ ਆਲ ਇੰਡੀਆ ਦੇ ਕਿਸਾਨ ਸੈੱਲ ਦੇ ਪ੍ਰਧਾਨ ਸਰਦਾਰ ਸੁਖਪਾਲ ਸਿੰਘ ਖਹਿਰਾ ਤੇ ਆਪਣੇ ਪੰਜਾਬ ਦੇ ਪ੍ਰਧਾਨ ਕਿਰਨਜੀਤ ਸਿੰਘ ਮਿੱਠਾ ਤੇ ਆਪਣੇ ਜੇ ਐਮਐਲਏ ਜੋਗਿੰਦਰਪਾਲ ਸਿੰਘ ਜੀ ਤੇ ਬੋਬੀ ਸੈਣੀ ਜੀ, ਜਿਨ੍ਹਾਂ ਨੇ ਇੰਨਾ ਤਗੜਾ ਮਾਣ ਬਖਸ਼ਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮਿਹਰਬਾਨੀ।